ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਹੈਗੀ ਆ ਮੰਮਾ ਡੈਡੀ ਦੀ ਐਨੀਵਰਸਰੀ ਤੇ ਮੈਰਿਜ ਐਨੀਵਰਸਰੀ, ਤੇ ਆਪਾਂ ਉਹਨਾਂ ਵਾਸਤੇ ਥੋੜ੍ਹਾ ਜਿਹਾ ਕੀਤਾ ਹੈਗਾ ਸਰਪ੍ਰਾਈਜ਼ ਪਲਾਨ, ਹਨਾ। ਚਲੋ ਬਾਹਲਾ ਨਹੀਂ, ਜਿੰਨੀ ਕੁ ਆਪਣੇ ਕੋਲੇ ਅਮਾਊਂਟ ਸੀਗੀ, ਆਪਾਂ ਲਿਆਂਦਾ ਛੋਟਾ ਜਿਹਾ ਕੇਕ ਤੇ ਦਿੰਦੇ ਉਹਨਾਂ ਨੂੰ ਸਰਪ੍ਰਾਈਜ਼। ਮੈਂ ਆਈ ਸੀ ਜੀ ਹੁਣੇ ਸਕੂਲੋਂ ਹੋਮਵਰਕ ਕਰਕੇ, ਤੇ ਚਲੋ ਹੁਣ ਮਾੜਾ ਜਿਹਾ ਮੈਂ ਕਿਹਾ ਚਲ ਬੀਬੀ ਨਾਲ ਜਾ ਕੇ ਫਿਰ ਮੈਂ ਕੇਕ ਲਿਆਈ ਜਾ ਕੇ। ਚਲੋ ਜਿੰਨੀ ਕੁ ਅਮਾਊਂਟ ਹੁੰਦੀ ਹੈ ਨਾ। ਤੇ ਚਲੋ ਜੀ, ਆਜੋ, ਬਣੇ ਰਹੋ ਬਲੌਗ ਨਾਲ ਤੇ ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ, ਕੱਟਦੇ ਆ ਕੇਕ। ਆਜੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਦਾਬ, ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ ਤੇ ਖੇਤੀ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਸਾਡੇ ਵਿਆਹ ਦੀ 18ਵੀਂ ਵਰ੍ਹੇਗੰਢ ਹੈ ਤੇ ਆਪਣਾ ਕੋਈ ਬਾਹਲਾ ਕੋਈ ਉਹ ਤਾਂ ਰੱਖਿਆ ਨਹੀਂ ਯਾਰ। ਇਹ ਬੱਚਿਆਂ ਨੇ ਵੀ ਕੇਕ ਲਿਆਂਦਾ ਛੋਟਾ ਜਿਹਾ ਦੁਕਾਨ ਤੋਂ, ਕਹਿੰਦੇ ਡੈਡੀ ਸ਼ਗਨ ਕਰਨਾ ਜ਼ਰੂਰੀ ਹੈ। ਤੇ
ਨਹੀਂ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ, ਕਿਉਂਕਿ ਆਪਣੇ ਤੁਹਾਨੂੰ ਪਤਾ ਹੀ ਹੈਗਾ ਵੀ ਹਨਾ ਕੰਮ ਚੱਲਦਾ ਹੈਗਾ ਘੱਟ ਬਾਈ ਦਾ, ਤੇ ਆਪਾਂ ਤਾਂ ਕੰਮ ਦੇ ਵਿੱਚ ਰੁੱਝੇ ਹੋਏ ਸੀਗੇ। ਤੇ ਨੀਤੂ ਲੈ ਆਈ ਪੇਸਟਰੀਆਂ ਤੇ ਕੇਕ ਜਿਹਾ, ਤੇ ਕਹਿੰਦੀ ਮੰਮਾ ਮੈਂ ਹਨਾ ਵੀ ਲੈ ਕੇ ਆਈ ਹਾਂ, ਚਾਅ ਨਾਲ ਤੁਸੀਂ ਕੱਟੋ, ਤੇ ਆਪਾਂ ਛੋਟਾ ਜਿਹਾ ਕੇਕ ਕੱਟਦੇ ਹਾਂ।
ਚਲੋ।
Happy anniversary. ਤੇ ਆਪ ਹੀ ਚਲੋ ਜੀ, ਆਪਣੇ ਪਿੰਡ ਵਾਲਿਆਂ ਨੂੰ ਨਾ ਏਡਾ ਕੀ ਹੁੰਦਾ ਪ੍ਰੋਗਰਾਮ ਕੋਈ।
ਹਾਂਜੀ, ਬੱਚੇ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ ਬੱਚੇ।
ਦੇਸੀ ਆਪਾਂ ਨਾਰਮਲ ਪਿੰਡ ਵਾਲੇ ਆਪਾਂ ਨਾ, ਜਿਵੇਂ ਚੱਲ ਬੱਚਿਆਂ ਦਾ ਹੁਣ ਮਾਡਰਨ ਬਣੀ ਜਾਂਦਾ ਕੰਮ, ਜਿਵੇਂ ਬੱਚੇ ਖੁਸ਼ ਨੇ ਆਪਾਂ ਨਾਲ ਖੁਸ਼ ਹਾਂ। ਚਲੋ 18 ਸਾਲ 17 ਵਧੀਆ ਲੰਘ ਗਏ ਜੀ ਜ਼ਿੰਦਗੀ, 18ਵਾਂ ਸਾਲ ਸ਼ੁਰੂ ਹੋ ਗਿਆ ਤੇ ਪ੍ਰਮਾਤਮਾ ਹੀ ਹੱਸਦੇ ਖੇਡਦੇ ਰੱਖੇ ਤੇ ਲੰਮੀਆਂ ਉਮਰਾਂ ਦੇਵੇ ਸਭ ਨੂੰ ਹਨਾ, ਪਰਿਵਾਰ ਨੂੰ ਸਾਰੇ ਨੂੰ ਸੁੱਖ ਸ਼ਾਂਤੀ ਬਖਸ਼ੇ ਵਾਹਿਗੁਰੂ। ਤੇ ਮਤਲਬ ਕਿ ਆਪਣੇ ਬਾਲ ਬੱਚੇ ਪਾਲੀਏ ਵਧੀਆ, ਤੇ ਕਿਰਪਾ ਬਣਾਈ ਰੱਖੇ ਵਾਹਿਗੁਰੂ। ਤੇ ਮਿਲਦੇ ਜੀ ਅੱਗੇ ਤੁਹਾਨੂੰ। ਇਹਨਾਂ ਦਾ ਮੂੰਹ ਮਿੱਠਾ ਕਰਾ ਦੀ। ਕਾਕੇ ਆ ਜਾਓ ਭਾਈ। ਬੰਤ। ਅੱਜ ਭਾਈ, ਅੱਜ ਦਿਨ ਸਾਡੀ ਬਰਾਤ ਸੀ। ਵਿਆਹ ਦੀ ਵਰ੍ਹੇਗੰਢ ਮਨਾਈ ਹੈ ਜੀ। ਬੱਚੇ ਕਹਿੰਦੇ ਛੋਟਾ ਜਿਹਾ ਕੇਕ ਲਿਆਂਦਾ, ਕਹਿੰਦੇ ਬਸ ਵੀ ਇੰਨੇ ਨਾਲ ਹਨਾ ਚਾਅ ਹੁੰਦਾ ਗਾ। ਚਲੋ ਪਰਮਾਤਮਾ ਦੀ ਕਿਰਪਾ ਨਾਲ 17 ਸਾਲ ਵਧੀਆ ਲੰਘ ਗਏ, 18ਵਾਂ ਸਾਲ ਲੱਗ ਗਿਆ। ਕਿਰਪਾ ਹੀ ਬਣਾਈ ਰੱਖੇ ਵਾਹਿਗੁਰੂ। ਤੇ ਦਵਿੰਦਰ ਦੋਨੇ।
ਤੁਸੀਂ ਤਾਂ ਬਈ ਕਾਕੇ ਹੋ ਗਏ ਹੁਣ ਤੁਹਾਡੇ ਵਿਆਹ ਨੂੰ 30 30 ਸਾਲ ਹੈ ਨਾ, ਵੱਧ ਹੋ ਗਏ 30 ਤਾਂ। ਮੇਰਾ 19ਵੇਂ ਸਾਲ ਚ ਦੀ 20ਵੇਂ ਚ। ਜਦੋਂ ਨੂੰ ਮੈਂ 40 ਸਾਲ ਦਾ ਹੋਣਾ, ਜੋਤ ਨੇ ਸੁੱਖ ਨਾਲ 20 ਸਾਲ ਦਾ ਹੋ ਜਾਣਾ। ਜੋਤ ਦਾ ਕੰਮ ਨਹੀਂ ਖਿੱਚ ਰਹਿੰਦੀ ਬਣੀ ਹੈਂ। ਇਹਦਾ ਸਕੂਲੋਂ ਆ ਕੇ ਕੰਮ ਦੇ ਝੱਟ ਲਾਉਣਾ ਪੂਰੀ। ਕਿਵੇਂ ਤੇਰਾ ਕਿੰਨੇ ਦਾ ਹੋ ਗਿਆ ਤੀ ਹਿੰਮੀ? ਉਹ ਮੈਂ ਕਹਿੰਦਾ ਪਹਿਲਾਂ ਵਧੀਆ ਸੀ, ਹੁਣ 30 30 ਸਾਲ ਦੇ ਹੋਏ ਪਏ ਨੇ, ਕੁੜੀਆਂ ਨਹੀਂ ਮਿਲਦੀਆਂ ਵਿਆਹ ਵਾਲਿਆਂ ਨੂੰ। ਹਾਂ
ਜਿਹੜਾ ਮੇਰਾ ਭਾਈ ਲੌਂਗ ਵਾਲੀ ਨਾਲ ਹੁੰਦਾ ਸੀ, ਜਾਣਦਾ
ਹਾਂ, ਮੈਂ ਦੇਖਿਆ ਉਹਨੂੰ,
ਉਹ ਸਪਰੇਅ ਜੀ ਪੀ ਗਿਆ ਸੀ।
ਉਹਦੀ ਡੈਥ ਹੋ ਗਈ ਸੀ। ਅੱਛਾ ਇਹ ਉਹਨੂੰ, ਅੱਛਾ ਉਹਨੂੰ ਮੰਗੀ ਹੋਈ ਸੀ। ਚੱਲ ਜਿਵੇਂ ਪ੍ਰਮਾਤਮਾ ਨੂੰ ਮਨਜ਼ੂਰ ਹੈ ਨਾ। ਬੱਚੇ ਤੇਰੇ ਸਿਆਣੇ ਬਹੁਤ ਨੇ। ਹਾਂ ਜੋਸ ਕਿਵੇਂ, ਠੀਕ ਹੈ? ਲੋਟ ਹੈ? ਕਰ ਲੈ ਕੰਮ।
ਲੈਂਟਰ ਡੇਗਾਂ ਹੁਣ ਅਸੀਂ 2 ਦਿਨ ਬਾਅਦ।
ਲਾਈਟ ਤਾਂ ਹੁਣ ਕਿਵੇਂ ਲੋਟ ਆਊਗਾ? ਭੰਨਣਾ ਪਊ ਇੱਧਰ ਪੁੱਤ, ਆਹ ਥਾਂ ਭੰਨ ਕੇ ਇਹਨੂੰ ਭੰਨੋ ਪਹਿਲਾਂ ਪਹਿਲਾਂ। ਹੋਰ ਨਹੀਂ ਟਰੈਕਟਰ ਕਿਵੇਂ ਅੜੂ ਇੱਥੇ? ਐ ਕਹਿੰਦਾ ਕਿਵੇਂ ਅੜੂ? ਆਹ ਤਾਂ ਭੰਨਣਾ ਪਊਗਾ ਕਿ ਸਾਰਾ ਐਂ ਨਾ ਟਰੈਕਟਰ ਦੇ ਤੇ ਸਲਿੱਪ ਤੂੰ।
ਗੱਲ ਆਇਆ ਨਾ ਜਿਹੜੀ ਡਿੱਗਦੇ ਉਹਦੀ ਜਾਊ, ਆਪਾਂ ਹੌਲੀ ਹੌਲੀ ਸਿੱਟਣਾ ਹੈ। ਜੇ ਆਹ ਡਿੱਗ ਗਏ, ਜੇ ਇੱਧਰ ਵੀ ਲੈਂਟਰ ਹੋਇਆ, ਉਹ ਸਾਰੀ ਤੋਂ ਪਰਾਂ ਵਾਲੀ ਕੰਧ ਵੀ ਸਿੱਟੂਗਾ ਉਹ।
ਆਏ ਨਹੀਂ ਛੱਡਦਾ ਯਾਰ, ਐ ਐਡੀ ਦੂਰ ਨਹੀਂ ਜਾਂਦਾ ਹੈਗਾ।
ਹੋਰ ਹੁਣ ਨਹੀਂ ਜੇ ਤਾਂ।
ਲਾਈਟਰ ਨਹੀਂ ਹੈਗਾ ਇਹ ਤੂੰ ਕਹਾਂ, ਇਹ ਤਾਂ ਇੰਨਾ ਹੀ ਹੈ। ਇਹ ਪਤਾ ਨਹੀਂ ਕਿਵੇਂ ਲਾ ਤਰਦੇ, ਮੈਨੂੰ ਕੋਈ ਹਿਸਾਬ ਨਹੀਂ ਆਇਆ। ਪਤਾ ਨਹੀਂ ਤਾਂ ਇੱਧਰ ਵਾਹਣ ਸੀ ਯਾਰ ਕਾਕੇ, ਇੱਧਰ ਵਾਹਣ ਵੇਚਦੇ ਸੀ। ਹਾਂ ਉਹ ਡੱਗੀ ਭਰ ਗਈ। ਹਾਂਜੀ ਤੁਹਾਨੂੰ ਦੱਸ ਹੀ ਦਿੱਤਾ ਨੀਤੂ ਨੇ, ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਨਾ। ਸਭ ਵਾਸਤੇ ਅਰਦਾਸ ਮੰਗਦੇ, ਆਪਦੇ ਵਾਸਤੇ ਵੀ ਮੰਗਦੇ ਆਪਾਂ, ਕਿਰਪਾ ਰੱਖੇ ਵਾਹਿਗੁਰੂ, ਖੁਸ਼ੀਆਂ ਬਣਾਈ ਰੱਖੇ, ਪਰਿਵਾਰ ਨੂੰ ਤੰਦਰੁਸਤੀ ਬਖਸ਼ੇ ਨਾ। ਤੇ ਜੇ ਪਰਿਵਾਰ ਖੁਸ਼ ਹੈ, ਘਰ ਖੁਸ਼ ਤਾਂ ਬਾਹਰ ਖੁਸ਼ ਹੈ, ਤੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ ਪ੍ਰਮਾਤਮਾ। ਗੁਰਬਾਣੀ 'ਚ ਵੀ ਸ਼ਬਦ ਆਉਂਦਾ ਹਨਾ। ਤੇ ਵਾਹਿਗੁਰੂ ਇਸ ਤਰ੍ਹਾਂ ਹੀ ਕਿਰਪਾ ਬਣਾਈ ਰੱਖੇ। ਤੇ ਮਿਲਦੇ ਅੱਗੇ ਤੁਹਾਨੂੰ। ਤੇ ਤੁਸੀਂ ਵੀ ਦਿਓ ਸਾਨੂੰ ਢੇਰ ਸਾਰੀਆਂ ਕਮੈਂਟਾਂ 'ਚ ਵਧਾਈਆਂ, ਤੇ ਬਲੌਗ ਨੂੰ ਕਰੋ ਲਾਈਕ ਤੇ ਸ਼ੇਅਰ, ਤੇ ਆਪਣੇ ਮਿੱਤਰਾਂ ਦੋਸਤਾਂ ਨਾਲ ਵੀ ਸ਼ੇਅਰ ਕਰੋ ਬਲੌਗ। ਮਿਲਦੇ ਅੱਗੇ ਜੀ।
ਠੀਕ ਹੈ, ਬਹੁਤ ਭਾਗਾਂ ਦਿਨ ਅੱਜ ਹਨਾ, ਖੁਸ਼ੀਆਂ ਭਰਿਆ ਆ। ਮਹਾਰਾਜ ਤੰਦਰੁਸਤੀ ਰੱਖੇ, ਖੁਸ਼ੀਆਂ ਭਰਿਆ ਦਿਨ ਆ ਪੁੱਤ। ਤੇ ਨੀਤੂ ਨੇ ਛੋਟਾ ਜਿਹਾ ਕੇਕ ਲਿਆਂਦਾ, ਵਿਹਾਰ ਕਰ ਲਿਆ ਹਨਾ।
ਹੂੰ।
ਤੇ ਬੱਚਿਆਂ ਨੂੰ ਵੀ ਚਾਅ ਹੁੰਦਾ ਆਪਦੇ ਮਾਂ ਪਿਓ ਦਾ, ਤੇ ਮੈਨੂੰ ਕਹਿਣਾ ਨਹੀਂ ਆਉਂਦਾ, ਕੀ ਕਰਿਆ ਵਿਆਹ ਦਾ?
Happy marriage anniversary.
Happy marriage. ਤੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ।
ਲੋਕ ਤਾਂ ਬਾਹਰੇ ਜਾਂਦੇ ਨੇ ਹੋਟਲਾਂ 'ਚ ਖਾਣੇ ਖਾਣ, ਆਪਣਾ ਤਾਂ ਨਾਰਮਲ ਜੇ ਮਿਡਲ ਕਲਾਸ ਬੰਦੇ ਆ, ਘਰੇ ਹੀ ਆ ਸਾਰਾ ਕੁਛ।
ਹਾਂ, ਤੇ ਇਹਨਾਂ ਨੂੰ ਮਹਾਰਾਜ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ, ਮੇਰੇ ਨੂੰਹ ਪੁੱਤ ਨੂੰ, ਬੱਚਿਆਂ ਨੂੰ, ਪੋਤੀ ਪੋਤੇ ਨੂੰ, ਸਾਰੇ ਪਰਿਵਾਰ ਨੂੰ, ਧੀਆਂ ਪੁੱਤਾਂ ਨੂੰ। ਤੇ ਚਲੋ ਖੁਸ਼ੀ ਤਾਂ ਭਾਵੇਂ ਗੁੜ ਦੀ ਰੋੜੀ ਦੇ ਕੇ ਵੀ ਮਨਾਈ ਜਾਂਦੀ ਆ ਪੁੱਤ, ਹਨਾ, ਇੱਕੋ ਹੀ ਗੱਲ ਹੈ। ਤੇ ਨੀਤੂ ਨੂੰ ਬਹੁਤ ਪਸੰਦ ਲੱਗਿਆ, ਬਹੁਤ ਵਧੀਆ ਚਾਅ ਹੋਇਆ ਇਹਨੂੰ। ਕਹਿੰਦੀ ਮੈਨੂੰ ਦੁਕਾਨ ਤੇ ਲੈ ਕੇ ਆ, ਸਮਾਨ ਜਾ ਥੋੜਾ ਜਿਹਾ ਲਿਆਈ। ਕਹਿੰਦੀ ਆ ਬੀਬੀ ਮੇਰੇ ਨਾਲ ਚੱਲੀਏ। ਤੇ ਬੜੀ ਖੁਸ਼ੀ ਦੀ ਗੱਲ ਆ ਪੁੱਤ, ਬੜ ਭਾਗਾ ਦਿਨ ਆਇਆ। ਮਹਾਰਾਜ ਇਹਨਾਂ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਰੱਖੇ। ਤੇ ਸਮਾਂ ਤਾਂ ਲੰਘੀ ਜਾਂਦਾ।
ਛੋਟੇ ਜਿਹੇ ਨੂੰ ਵਿਆਹ ਲਿਆ ਜੀ ਮੈਨੂੰ।
ਹਾਂ, ਸਮਾਂ ਤਾਂ ਸੁੱਖ ਨਾਲ ਲੰਘੀ ਜਾਂਦਾ। ਛੋਟੇ ਜਿਹੇ ਨੂੰ ਵਿਆਹ ਲਿਆ ਤੀ ਭਾਈ ਭੁੱਖ ਦੇ ਮਾਰਿਆਂ ਨੇ। ਤੇ ਮੈਨੂੰ ਐ ਤੀ ਵੀ ਪਹਿਲਾਂ ਤਾਂ ਤੂੰ ਮਸਾਂ ਦੇਖਿਆ ਤੇ ਫਿਰ ਵੀ ਛੇਤੀ ਪੋਤਾ ਦੇਖਾਂ। ਮਹਾਰਾਜ ਨੇ ਬੜੇ ਰੰਗ ਲਾਏ ਸੱਚੇ ਪਾਤਸ਼ਾਹ ਨੇ। ਜਿਵੇਂ ਮੇਰੀ ਆਤਮਾ ਠਾਰੀ ਹੈ, ਪ੍ਰਮਾਤਮਾ ਸਭ ਦੀ ਠਾਰੇ। ਤੇ ਸੁੱਖ ਨਾਲ ਮੇਰਾ ਪੋਤਾ ਵੀ ਤੇਰੇ ਨਾਲ ਹੀ ਰਲ ਗਿਆ ਪੁੱਤ। ਤੰਦਰੁਸਤੀ ਰੱਖੇ ਵਾਹਿਗੁਰੂ, ਚੜ੍ਹਦੀ ਕਲਾ ਰੱਖੇ ਤੇ ਮੇਰਾ ਭਰੇ ਹੱਥ ਵੀ ਰੱਖੇ ਜਵਾਕਾਂ ਦੇ ਸਿਰ ਤੇ ਵੀ, ਤੁਹਾਡੇ ਸਿਰ ਤੇ ਵੀ। ਨੀਤੂ ਮੇਰੀ ਪੋਤੀ ਬਹੁਤ ਸਿਆਣੀ ਹੈ, ਮਹਾਰਾਜ ਨੂੰ ਤੰਦਰੁਸਤੀ ਰੱਖੇ, ਹਨਾ ਇਹ ਨੀਤੂ। ਤੇ ਜਿਹੜਾ ਸਮੇਂ ਦਾ ਟਾਈਮ ਹੈ ਤੇ ਹਾਂ 4:30 ਹੋ ਗਏ ਨੇ।
ਤਕਰੀਬਨ ਜੀ 4:30 ਹੋ ਗਏ ਨੇ।
ਤੁਹਾਨੂੰ ਪਤਾ ਹੀ ਹੈ ਆਪਣੇ ਘਰ ਬਾਰ ਦਾ ਇੱਟ ਰੋੜਾ ਬਹੁਤ ਖਿੰਡਿਆ ਪਿਆ ਤੇ ਪਾਉਣਾ ਸੌਖਾ ਹੁੰਦਾ ਪੁੱਤ, ਢਾਉਣਾ ਬਹੁਤ ਔਖਾ। ਤੇ ਅੱਜ ਵਿਚਾਰੇ ਕੰਮ ਵਾਲੇ ਕਹਿੰਦੇ ਵੀ ਸਾਡੇ ਬੀਬੀ ਹੱਥ ਦੁਖਣ ਲੱਗ ਗਏ, ਕਿਉਂ ਮਸਾਲੇ ਵਾਲੀਆਂ ਇੱਟਾਂ ਨੇ ਦੋਸ ਕੋਈ ਨਹੀਂ, ਆਪਾਂ ਬਿੰਦਕ ਜੇ ਥੋੜਾ ਚਲਾਈਏ ਥੱਕ ਜਾਂਦੇ ਆ, ਸਵੇਰ ਤੋਂ ਲੱਗੇ ਨੇ। ਕਹਿੰਦੇ ਅੱਜ ਸਾਡੇ ਹੱਥ ਦੁਖਦੇ ਨੇ ਤੇ ਕੰਧ ਸਖਤ ਵਾਲੀ ਆ ਬੀਬੀ, ਲਪਾਈ ਕਰੀ ਹੋਈ ਆ ਵਾਲੀ। ਤੇ ਜਿਹੜੇ ਅਗਲੇ ਸੀਮੈਂਟ ਨੇ ਉਹ ਵਧੀਆ ਨੇ, ਹੁਣ ਵਾਲੇ ਤਾਂ ਉਹਦੀ ਖੁਰ ਜਾਂਦੇ ਨੇ। ਤੇ 30 ਸਾਲ ਹੋ ਗਏ ਇਹਨੂੰ ਪਾਏ ਨੂੰ, 30 ਤੋਂ ਵੀ ਵੱਧ ਹੋ ਗਏ ਹੋਣਗੇ।
ਇਹਨੂੰ ਇਹ ਤਾਂ ਮੇਰੀ ਸੁਰਤ ਤੋਂ ਪਹਿਲਾਂ ਦਾ ਪਾਇਆ ਹੋਇਆ, ਮੈਂ ਉਦੋਂ 4 ਸਾਲ ਦਾ ਸੀ,
ਹਾਂ ਹਾਂ,
1993 ਚ ਪਾਇਆ।
35 ਸਾਲ ਹੋ ਗਏ ਹੋਣਗੇ ਲਗਭਗ।
ਇਹਨੂੰ ਹੋ ਗਏ 28 ਤੇ 32 ਸਾਲ ਹੋ ਗਏ।
ਹਾਂ, ਕਿਉਂ ਗਾਰੇ 'ਚ ਦਿੱਤੀ ਚਿਣਾਈ ਤਾਂ ਪੁੱਤੇ ਦੇ ਗਾਰੇ 'ਚ ਤੀ, ਜਿਹੜਾ ਮਸਾਲਾ ਉੱਤੇ ਪਲਾਸਟਰ ਵਾਲਾ ਉਹ ਤੇਜ਼ ਲੱਗਿਆ ਹੋਇਆ, ਇਸ ਕਰਕੇ ਇਹਨਾਂ ਦੇ ਵਿਚਾਰਿਆਂ ਦੇ ਅੱਜ ਹੱਥ ਦੁਖਣ ਲੱਗ ਗਏ। ਤੇ ਚਾਹ ਚੂਹ ਵੀ ਕਰਕੇ ਪਿਆਈ ਹੈ ਤੇ ਆਪਦੇ ਵਰਗਾ ਹੀ ਆ ਭਾਈ, ਬਾਂਹ ਦੁਖਦੀ ਆ ਹੁਣ, ਇੰਨਾ ਤੰਤ ਨਹੀਂ ਹੈਗਾ ਕਿਸੇ ਤੋਂ। ਚਲ ਕੋਈ ਨਾ, ਮੈਂ ਕਿਹਾ ਭਾਈ ਇੱਕ ਦਿਨ ਵੱਧ ਲੱਗ ਜੂਗਾ ਸ਼ਾਂਤੀ ਨਾਲ, ਰਵੇ ਰਵੇ ਨਾ ਕੰਮ ਕਰੀ ਚੱਲੋ, ਹਨਾ, ਬਾਹਲਾ ਜ਼ੋਰ ਲਾ ਕੇ ਵੀ ਬੰਦਾ ਡਿੱਗ ਜਾਂਦਾ।
ਹਾਂ, ਤੇ ਤੁਹਾਨੂੰ ਦੱਸ ਹੀ ਦਿੱਤਾ ਬੀਬੀ ਨੇ ਸਵੇਰ ਦਾ ਅੱਜ ਇਹਨਾਂ ਨੇ ਇੰਨਾ ਜ਼ਿਆਦਾ ਸਖਤ ਮਿਹਨਤ ਕਰੀ ਹੈ। ਪਹਿਲਾਂ ਵਾਲਾ ਤਾਂ ਗਾਰੇ 'ਚ ਤੀ, ਹੌਲੀ ਹੌਲੀ ਢਾਈ ਗਏ ਇਹ। ਸੱਤ ਢਾਉਣੀ ਵੀ ਸੌਖੀ ਤੀ। ਤੇ ਪਹਿਲਾਂ ਮੇਰੇ ਨਾਲ ਗੱਲਾਂ ਕਰਕੇ ਹਟੇ ਨੇ, ਕਹਿੰਦੇ ਬਾਈ ਅੱਜ ਇੱਕ ਨਾ ਲੈਟਰ ਅੜ ਗਿਆ, ਤੁਹਾਨੂੰ ਦਿਖਾਉਣਾ ਲੈਟਰ, ਬਾਹਾਂ ਦੁਖਣ ਲੱਗ ਗਈਆਂ ਕਹਿੰਦੇ। ਫਿਰ ਇਹਨਾਂ ਨੂੰ ਆਖਿਆ ਮੈਂ ਤੁਸੀਂ ਆਹ ਸਿੱਟ ਲਓ, ਫਿਰ ਅੱਜ ਹੀ ਨਾ ਸਾਰਾ ਜ਼ੋਰ ਲੱਗ ਜੇ। ਆਹ ਕੱਚੇ 'ਚ ਦੀ ਇਹਨਾਂ ਨੇ ਇਹ ਸਿੱਟ ਲਿਆ, ਚੱਲ ਇੰਨੇ ਨਾਲ ਇੱਟਾਂ ਉੱਟਾਂ ਘੜ ਕੇ ਨਾਲੇ ਐਂ ਹੋ ਜਾਵੇ ਨਾ ਸਾਰਾ ਕੰਮ ਨਿਬੜ ਗਿਆ, ਉਹ ਤੇ ਕੱਲ੍ਹ ਨੂੰ ਲਾ ਲੈਣਗੇ। ਜੇ ਅੱਜ ਸਾਰਾ ਦਿਨ ਜ਼ੋਰ ਲਾਈ ਜਾਂਦੇ ਫਿਰ ਇਹਨਾਂ ਨੂੰ ਬਾਈ ਕੱਲ੍ਹ ਨੂੰ ਬਾਹਾਂ ਦੁਖਦੀਆਂ ਦੀ ਕੰਮ ਨਹੀਂ ਹੋਣਾ ਸੀ।
ਇਹਨਾਂ ਨੂੰ ਆਖਿਆ ਆਪਣੇ ਹਿਸਾਬ ਨਾਲ ਮੈਂ ਹੌਲੀ ਹੌਲੀ ਚੱਲੋ ਬਾਈ, ਦਮ ਲੈ ਲੈ। ਜੇ ਇੱਕ ਦਿਨ 'ਚ ਹੀ ਬਾਂਹ ਦੁਖਣ ਲੱਗ ਗਿਆ, ਆਪਣਾ ਮਹੀਨਾ ਕੰਮ ਚੱਲਣਾ, ਫਿਰ ਔਖਾ ਹੋ ਜਾਊਗਾ। ਤੇ ਆਹ ਲੈਟਰ ਅੜ ਗਿਆ ਬਾਈ, ਲੈਟਰ ਮਜ਼ਬੂਤ, ਪੁਰਾਣਾ ਕੰਮ ਮਜ਼ਬੂਤੀ ਬਾਹਲਾ ਗਾ। ਤੇ ਤੁਹਾਨੂੰ ਉਧਰੋਂ ਦੂਰੋਂ ਖੜ ਕੇ ਮੈਂ ਘਰ ਦਿਖਾਊਂ ਸਾਰਾ, ਬਹੁਤ ਥਾਂ ਖੁੱਲ ਗਿਆ ਜੀ। ਜਿੰਨਾ ਸਤਾ ਸਾਡਾ ਅੰਦਰ ਹੈਗਾ, ਉਨੀ ਸਤਾ ਬਾਹਰੇ ਸੀਗਾ ਇੱਧਰ। ਤੇ ਇਹ ਢਾਹ ਕੇ ਸਾਰਾ ਵਿਉਂਤਬੰਦੀ ਨਾਲ ਨਕਸ਼ੇ ਦੇ ਹਿਸਾਬ ਨਾਲ ਬਰਾਂਡੇ ਪਾਵਾਂਗੇ, ਬਾਥਰੂਮ ਪਾਉਣੇ ਨੇ, ਆਹ ਰਸੋਈਆਂ ਪਾਉਣੀਆਂ ਨੇ, ਸਾਰਾ ਕੁਛ। ਤੇ ਆਪਣਾ ਆਹ ਘਰ ਵੀ ਪਾਏ ਨੂੰ 97 ਚ ਪਾਇਆ ਸੀ, 28 29 28 ਸਾਲ ਹੋ ਗਏ ਨੇ, 27। ਤੇ ਇਹ ਆਪਣਾ ਘਰ ਬਹੁਤ ਸੋਹਣਾ ਪਿਆ, ਸੱਤ ਸੁੱਤ ਬਹੁਤ ਚੰਗੀ ਨਰੋਈ ਹੈ। ਤੇ ਹਾਂਜੀ ਭਾਂਜਾ ਜੀ, ਤੇ ਉਹਨੂੰ ਵੀ 28 29 ਸਾਲ ਤੁਹਾਨੂੰ ਦੱਸ ਰਿਹਾ ਸੀ।
ਮਾਮੇ ਨਾਲ ਕਰਾ ਦੇ ਗੱਲ।
ਉਹ ਘਰ ਆਪਣਾ ਉੱਚਾ ਹੈਗਾ, ਚੰਗੀ ਸੱਤ ਮਜ਼ਬੂਤ ਆ, ਲੁੱਕ ਲੱਕ ਪਾ ਕੇ ਬਣਾਈ ਹੋਈ ਹੈ। ਉਹਨੂੰ ਆਪਾਂ ਮੋਡੀਫਾਈ ਕਰ ਦਾਂਗੇ ਤੇ ਇਹਨੂੰ ਸਾਰੇ ਨਿਊ ਲੁੱਕ ਦੇ ਦਾਂਗੇ। ਆਪਣਾ ਘਰ ਬਹੁਤ ਸੋਹਣਾ ਹੋ ਜਾਊਗਾ ਪੂਰਾ। ਤੇ 15-20 ਸਾਲ ਲੰਘਦੇ ਹੋ ਜਾਣਗੇ ਇੰਨੇ, ਚੱਲ ਫਿਰ ਦਵਿੰਦਰ ਪਾ ਲੂਗਾ ਨਾ। ਤੇ ਇਹ ਤਾਂ ਚੱਲਦੀ ਆਇਆ ਕੰਮ ਬਾਈ। ਕਹਿੰਦਾ ਪੋਤੇ ਨੇ ਜਨਮ ਲਿਆ, ਬਾਪੂ ਸਿਵਿਆਂ ਦੇ ਵੱਲ ਚੱਲੇ। ਪਹਿਲਾਂ ਬਾਪੂ ਹੋਰੀਂ ਵਗ ਗਏ। ਤੇ ਚਲੋ ਚਲੀ ਦਾ ਮੇਲਾ, ਉਮਰਾਂ ਦੇ ਹਿਸਾਬ ਨਾਲ ਫਸਲ ਕੱਟੀ ਜਾਊ, ਵਧੀਆ ਹੁੰਦੀ ਹੈ। ਹਜੇ ਤਾਂ ਉਮਰ 37 ਸਾਲ ਦੀ ਹੈ, ਪਰਮਾਤਮਾ ਦੇ ਦੇ 35 ਸਾਲ ਹੋਰ, 70 72 ਤੇ ਲੈ ਜੇ ਹਰੇਕ ਨੂੰ, ਹਨਾ, ਆਪਦੇ ਬੱਚੇ ਕਿਉਂ ਲੈਂਦਾ ਅਗਲਾ। ਤੇ ਮਿਲਦੇ ਆ ਤੁਹਾਨੂੰ ਤੇ ਦਿਖਾਉਣਾ ਉਧਰਲੇ ਪਾਸਿਓਂ ਮੈਂ ਘਰ ਦਾ ਕਿਸ ਤਰ੍ਹਾਂ ਹੋਇਆ ਹੈਗਾ। ਤੇ ਇੱਧਰ ਮੇਰੀ ਭਾਬੀ ਆਈ ਹੈ, ਤਾਏ ਦੀ ਨੂੰਹ।
ਉਹ ਕਹਿੰਦੇ ਉਹ ਹਲੇ ਹੋਰ ਵੀ ਹੈਗੇ।
ਤੇ ਇੱਧਰ ਦੇਖੋ ਜੀ ਕਿੰਨਾ ਖੁੱਲਾ ਲੱਗਣ ਲੱਗ ਗਿਆ, ਢਾਏ ਤੋਂ ਕਿੰਨਾ ਖੁੱਲਾ ਲੱਗਣ ਲੱਗ ਗਿਆ ਜੀ। ਤੇ ਦੇਖੋ ਜੀ ਕਿੰਨਾ ਖੁੱਲਾ ਲੱਗਦਾਗਾ। ਉਹੀ ਘਰ ਆ, ਪਹਿਲਾਂ ਉਹੀ ਸਤਾ ਥੱਲੀ ਦਬਿਆ ਪਿਆ ਸੀ ਤੇ ਹੁਣ ਟਰੈਕਟਰ ਅੰਦਰੋਂ ਮੁੜ ਜਾ ਕਰੂਗਾ। ਜੇ ਇੰਨਾ ਖੁੱਲਾ ਹੋ ਗਿਆ, ਟਰਾਲੀ ਪਾਈ ਹੋਈ ਟਰੈਕਟਰ ਅੰਦਰੋਂ ਐ ਗੇੜਾ ਦੇ ਕੇ ਮੁੜ ਜਾ ਕਰੂ। ਬਿਉਂਤ ਨਾਲ ਮਗਰ ਬਰਾਂਡੇ ਪੈ ਜਾਣਗੇ, ਵਧੀਆ ਸਿਸਟਮ ਬਣ ਜੂਗਾ। ਵਾਹਿਗੁਰੂ ਭਲੀ ਕਰੇ ਹਨਾ। ਤੁਸੀਂ ਸਾਨੂੰ ਪਿਆਰ ਦਿੰਦੇ ਰਹੋ ਬਲੌਗਾਂ 'ਚ, ਅਸੀਂ ਤੁਹਾਨੂੰ ਸੋਹਣੇ ਸੋਹਣੇ ਬਲੌਗ ਦਿਖਾਉਂਦੇ ਰਹੀਏ ਖੁਸ਼ੀ ਨਾਲ, ਤੇ ਐਂ ਆਪਣਾ ਰਾਬਤਾ ਕਾਇਮ ਰਹੇ। ਵਾਹਿਗੁਰੂ ਹਰੇਕ ਜਿੰਨੇ ਆਪਣੇ ਬਲੌਗ ਦੇਖਦੇ ਹੋ ਤੇ ਆਪਣੇ ਕੰਮ ਵਾਲੇ ਤੇ ਪਰਿਵਾਰ ਆਪਣਾ ਸਭ ਨੂੰ ਤੰਦਰੁਸਤੀ ਬਖਸ਼ੇ, ਆਪਣੀ YouTube family ਨੂੰ ਤੰਦਰੁਸਤੀ। ਕਣਕ ਰਮਾ ਰਿਹਾ ਜੀ, ਤੇ ਇੱਕ ਮੱਝ ਤਾਂ ਮੈਂ ਰਮਾ ਕੇ ਨਮਾ ਕੇ ਬਾਹਰੇ ਕੱਢਤੀ, ਕਿਉਂ ਕਾਰਨ ਕਿ ਉਹ ਢਿੱਲੀ ਸੀ ਥੋੜੀ ਜਿਹੀ, ਉਹਨੂੰ ਮਲ ਕੇ ਸਮਾਰ ਕੇ ਨਮਾ ਕੇ ਆਪ ਤਲਿਆ ਚ ਵੜਿਆ ਅੱਜ ਮੱਝਾਂ ਨਮਾਉਣ। ਇਹ ਝੋਟੀਆਂ ਦੋਨੇ ਬੰਨ੍ਹਤੀਆਂ ਮੈਂ, 10 ਕੁ ਮਿੰਟ ਨਹਾ ਲੈਣ ਦੇ। ਇੱਕ ਝੋਟੀ ਆਪਣੇ ਚ ਦੁੱਧ ਰਲ ਗਈ ਆ, ਇਹਨੇ ਦੁੱਧ ਰਲਣਾ ਬਸ ਥੋੜੇ ਦਿਨਾਂ ਚ ਹੀ ਰਲ ਜੂ, ਕਿਉਂ ਦਵਾਈ ਬਹੁਤ ਮਹਿੰਗੀ ਚਾਰ ਰਿਹਾ ਇਹਨੂੰ, CRS powder, ਮਿਨ 27 ਤੇ ਇੱਕ ਹੋਰ ਘਾਟਾਂ ਤੋਂ ਸਭ ਤੋਂ ਐਗਰੀਮੈਨ, ਸਾਰੇ ਕਾਸੇ ਵਾਲਾ ਸਾਰਾ ਕੁਝ ਰਲਾ ਕੇ ਪਾ ਰਿਹਾ, 50-60 ਗ੍ਰਾਮ ਡੇਲੀ ਦਾ, 70 ਗ੍ਰਾਮ। ਤੇ ਆਹ ਝੋਟੀ ਨੇ ਵੀ ਆਪਣੇ ਦੁੱਧ ਬਹੁਤ ਦਿੰਦੀ ਹੈਗੀ, ਨੀਲੀ ਰਾਵੀ ਆ ਭਲੂਣ, ਜਿਵੇਂ ਪਹਿਲੇ ਸੀ। 2 ਮਹੀਨਿਆਂ ਲਈ ਇਹ ਨਾ, 2 ਮਹੀਨੇ ਬਾਅਦ ਪਹਾੜੇ ਪੈ ਗਈ, ਇੰਨੀ ਸੀਲ ਮੱਝ ਹੈਗੀ। ਤੇ ਕਣਕ ਆਪਣੀ ਉਹ ਬਗਲੇ ਫਿਰਦੇ ਨੇ, ਕਣਕ ਰਮ ਰਹੀ ਆਪਣੀ। ਆ ਸਾਰੀ ਕਣਕ ਹਰੇ ਬਾਈ ਵਾਲੀ ਆਪਣੀ ਆ, ਉਹ ਤੱਕ ਸਫੈਦੇ ਆਪਣੇ ਆ ਗਏ। ਤੇ ਉਹ ਬਗਲੇ ਫਿਰਦੇ ਨੇ, ਖੱਤਾ ਇੱਥੇ ਆ ਗਿਆ ਜੀ, ਨਿਸ਼ਾਨੀ ਹੈ ਜੀ। ਜਿੱਥੇ ਬਗਲੇ ਆ ਜਾਣ ਉੱਥੇ ਸਮਝ ਲਓ ਖੱਤਾ ਆ ਗਿਆ। ਬਗਲੇ ਆਪਣੇ ਮਿੱਤਰ ਪੰਛੀ ਨੇ, ਸੁੰਡੀ ਸਾਂਡੀ ਚੁਗਦੇ ਨੇ, ਜਿਹੜਾ ਕੋਈ ਜੀਵ ਜੰਤੂ ਹੁੰਦਾ ਉਹ ਚੁਗਦੇ ਨੇ। ਬਗਲੇ ਆਪਣੇ ਮਿੱਤਰ ਪੰਛੀ ਨੇ ਜੀ ਕਿਸਾਨਾਂ ਵਾਸਤੇ। ਤੇ ਆਹ ਪੱਟਾ ਪਰਮਾਤਾ ਆਹੀ ਰਹਿ ਗਈ ਥੋੜੀ ਜੀ। ਜਿਹੜੀ ਕਣਕ ਰਮਾਈ ਆ ਤੁਹਾਨੂੰ ਦਿਖਾਉਣਾ, ਦੇਖੋ ਹਰੇ ਬਾਈ ਮਾਰਨ ਲੱਗ ਗਈ। ਬਹੁਤ ਰੁੱਖੀ ਹਵਾ ਚੱਲਦੀ ਹੈ, ਔੜ ਵਾਲੀ ਹਵਾ ਚੱਲਦੀ ਹੈ। ਰਮੇ ਤੋਂ ਕਣਕਾਂ ਦਾ ਟੌਰ ਬਣੀ ਜਾਂਦੀ ਹੈ ਜਿੰਨੇ ਨੂੰ ਪਾਣੀ ਲੱਗੀ ਜਾਂਦਾ। ਹੁਣ ਤੁਸੀਂ ਬਾਹਲੀ ਕਾਹਲੀ ਕਰਦੇ ਹੋ, ਤੁਹਾਨੂੰ ਕੱਢ ਦਿੰਦਾ ਬਾਹਰੇ। ਬਾਹਰੇ ਜਾਣਾ, ਕੱਢ ਦਿੰਦਾ ਇਹਨਾਂ ਨੂੰ, ਬਾਹਰੇ ਕੱਢਦੇ। ਹੁਣ ਬਾਹਲੀ ਠੰਡਾ ਨਾ ਜੀ, ਫਿਰ ਬਾਹਲਾ ਚਿਰ ਨਹੀਂ ਬੰਨਣੀ, ਅੱਧਾ ਘੰਟਾ ਬੰਨਤੀਆਂ ਇਹਨੇ ਨਾਲ ਇਹਨਾਂ ਉੱਤੋਂ ਸਾਰਾ ਗੰਦ ਮੰਦ ਲੈ ਗਿਆ ਗੋਹਾ। ਇੱਕ ਇਹ 'ਚ ਗੱਲ ਆਏ ਨੇ ਯਾਰ ਜੀ, ਇਹਦੇ ਵਿੱਚ ਮਲਣੀਆਂ ਨਹੀਂ ਪੈਂਦੀਆਂ, ਆਪੀ ਸਾਰੇ ਸਾਫ਼ ਹੋ ਜਾਂਦਾ। ਨਾਲੇ ਜਿਹੜੀ ਟੋਏ ਦੇ ਵਿੱਚ ਗਾਰ ਜੰਮੀ ਪਈ ਦੀ ਉਹ ਪੱਟਤੀ ਇਹਨਾਂ ਨੇ, ਹੁਣ ਸਾਰੀ ਖੇਤ 'ਚ ਰੇਹ ਦੇ ਤੌਰ ਤੇ ਵਗ ਜੂਗੀ। ਇਸ ਤਰ੍ਹਾਂ ਦਿਮਾਗ ਨਾਲ ਚੱਲੀ ਜਾਂਦਾ ਕੰਮ। ਲਾਈਟ ਆਉਂਦੀ ਆ 5 ਘੰਟੇ ਜੀ, ਜਿਵੇਂ ਹੁਣ ਕਣਕਾਂ ਰਮਾਉਂਦੇ ਆ, ਹੁਣ 10 ਘੰਟੇ ਲਾਈਟ ਚਾਹੀਦੀ ਹੈ। ਤੇ ਆਪਣਾ ਗੰਨਾ ਵੀ ਪੀੜ ਕੇ ਲਿਆਵਾਂਗੇ ਆਪਾਂ ਫਰਵਰੀ 'ਚ, ਗੰਨਾ ਵੀ ਤਿਆਰ ਆਪਣਾ, ਫਰਵਰੀ 'ਚ ਪੀੜਾਂਗੇ। ਤੇ ਮੱਝ ਆਪਣੀ ਇਹ ਲੋਟ ਹੋ ਗਈ ਹੈ ਜੀ, ਦੁੱਧ ਵੀ ਦੇਣ ਲੱਗ ਜੂਗੀ, ਦੁੱਧ ਵੀ ਦੇਣ ਲੱਗ ਜੂ। ਨਮਾਤੀ ਕਰਾਂ ਮੱਝ, ਬਾਹਲੀ ਅਕਲ ਖਾਣ ਦੀ ਹੋਈ ਪਈ ਸੀ, ਢਿੱਲੀ ਰਹੀ ਆ, ਬੁਖਾਰ ਚੜ੍ਹਦਾ ਰਿਹਾ ਤੇ ਸੋਜਾ ਉਤਰ ਗਿਆ, ਥਣ ਠੀਕ ਹੋ ਗਏ ਨੇ। ਤੇ ਰਾਤ ਗੜਬੀ ਦੁੱਧ ਦੀ ਦੇ ਦਿੱਤੀ ਇਹਨੇ, 9 ਕਿਲੋ ਦੁੱਧ ਇਕੱਠਾ ਸੁੱਕ ਗਿਆ। ਤੇ ਸੀਲ ਆ ਵਿਚਾਰੀ ਨੇ, ਹੁਣ ਟੂਪਾਂ ਦਿੰਨੇ ਆ, ਪਿਆਉਂਦੇ ਆਗੇ ਦੁੱਧ ਚੜਨ ਵਾਸਤੇ। ਦੁੱਧ ਇਹਨੂੰ ਲਾ ਲਾਂਗੇ, ਜੇ ਦੋ ਡੰਗ ਨਹੀਂ ਤਾਂ ਇੱਕ ਡੰਗ ਇਹ 2-2.5 ਲੀਟਰ 3 ਲੀਟਰ ਦੁੱਧ ਦੇਣ ਲੱਗ ਜੂ, ਘਰ ਦਾ ਚਲਾਉਣ ਲੱਗ ਜੂ ਕੰਮ। ਘਰੇ ਆਪਣੇ 5 ਲੀਟਰ ਦੁੱਧ ਲੱਗਦਾ ਰਹੋ ਡੇਲੀ ਦਾ। ਤੇ ਇੱਧਰ ਬੰਤਾ ਕੱਖ ਰਲਾ ਰਿਹਾ, ਕੱਖ ਰਲਾ ਕੇ ਫਿਰ ਅਸੀਂ ਇਹਦਾ ਘਰ ਢਾਉਣ ਲੱਗਦੇ ਆ। ਹੁਣ ਮੈਨੂੰ ਇਹਨਾਂ ਦਾ ਆਸਰਾ ਹੋਇਆ ਨਹੀਂ, ਮੈਂ ਇਕੱਲਾ ਕਰਦਾ ਸੀ ਸਾਰਾ ਕੰਮ। ਹੁਣ ਮੈਨੂੰ ਐਵੇਂ ਚਲੋ ਬੰਤੇ ਹੋਰੀ ਰਲਾ ਦੇਣਗੇ, ਹਨਾ? ਕਿਵੇਂ ਬੰਤੇ? ਸਤਿ ਸ਼੍ਰੀ ਅਕਾਲ। ਤੇ ਮੱਝਾਂ ਮੁੱਝਾਂ ਆਪਾਂ ਸਾਰਾ ਗੋਹਾ ਆਪ ਸਿੱਟਣਾ ਪੈਂਦਾ। ਜਿਹੜੀ ਗੋਹੇ ਵਾਲੀ ਸੀ ਉਹਦੀ ਸੱਸ ਮਰ ਗਈ, ਉਹ ਨਹੀਂ ਆਉਂਦੀ ਹੁਣ, 10-20 ਦਿਨ ਤਾਂ ਲੰਘਾਊਗੀ। ਤੇ ਹਿੰਮੀ ਭਰੀ ਟੋਕੇ, ਹਿੰਮੀ ਜਿਹੜਾ ਖਿੜਿਆ ਜਿਹਾ ਸਾਰਾ ਇਕੱਠਾ ਕਰ ਲਿਓ ਬਾਈ, ਨਹੀਂ ਸੁੱਕ ਕੇ ਖਰਾਬ ਹੋ ਜਾਣਾ, ਹੋਰ ਨਾ ਪੱਟਿਓ। ਆ ਖੂੰਜਾ ਖਾਂਜਾ ਦੇ ਨਾਲ ਆਉਂਦੀ ਪੱਟ ਲੈਣੀ, ਉੱਲੀ ਪੈ ਜਾਣੀ ਇਹਨਾਂ ਨੂੰ। ਟੋਆ ਆਪਣਾ ਇਸ ਵਾਰ ਬਹੁਤ ਸੋਹਣਾ ਜੀ, ਲਤੜਾਈ ਕਰੀ ਦੀ ਚਾਰ ਦੀ ਚਾਰ, ਇੰਨਾ ਵਧੀਆ, 4 ਮਹੀਨੇ ਆਪਣੇ ਹੋਰ ਲੰਘਾ ਦੂ, ਉਹ ਤੱਕ ਪਿਆ ਗਾ। ਤੇ ਵਿੱਘਾ ਬਰਸੀਨ ਦਾ ਬੀਜਿਆ ਆਪਣਾ, ਵਧੀਆ ਵਿੱਚ ਹੀ ਚੱਲੀ ਜਾਊ ਕੰਮ। ਚਲੋ ਹੁਣ ਤੁਹਾਨੂੰ ਘਰੇ ਲੈ ਕੇ ਚੱਲਦੇ ਆ, ਕਿੰਨਾ ਘਰ ਢਾਹ ਤਾ ਆਪਾਂ ਨੇ, ਕੀ ਕੁਛ ਹੈ, ਤੇ ਇਹਨਾਂ ਨੂੰ ਰੋਟੀ ਪਾਣੀ ਵੀ ਖਵਾਉਣਾ ਹਜੇ, ਹਨਾ ਬਾਈ? ਰੋਟੀ ਖਾਣੀ ਹਜੇ? ਠੀਕ ਹੈ।